ਤੀਰਥ ਨਹਾਈਏ ਸੁਖ ਫਲ ਪਾਈਏ, ਮੈਲ ਨਾ ਲਾਗੇ ਕਾਈ। ਇਹ ਸਾਡੇ ਬਾਬੇ ਆ, ਤੁਕ ਯੂਜ਼ ਕਰਦੇ ਆ ਵੀ ਤੀਰਥ ਨਹਾਈਏ ਸੁਖ ਫਲ ਪਾਈਏ।
ਬੱਸਾਂ ਤੇ ਵੀ ਲਿਖਿਆ ਹੁੰਦਾ ਭਾਜੀ।
ਬੱਸਾਂ ਤੇ ਵੀ ਲਿਖਿਆ ਹੁੰਦਾ ਤੀਰਥ ਨਹਾਈਏ ਸੁਖ ਫਲ ਪਾਈਏ। ਉਹ ਇਹ ਤਾਂ ਭਾਈ ਉਹ ਕਹਿ ਰਿਹਾ ਜਿਹੜਾ ਜੋਗੀ ਆ, ਉਹ ਕਹਿੰਦਾ ਅਸੀਂ ਇੱਦਾਂ ਕਰਦੇ ਆ, ਤੀਰਥ ਨਹਾਈਏ ਸੁਖ ਫਲ ਪਾਈਏ, ਮੈਲ ਨਾ ਲਾਗੇ ਕਾਈ, ਕੋਈ ਮੈਲ ਨਹੀਂ ਲੱਗਦੀ। ਗੋਰਖ ਪੁੱਤ ਲੋਹਾ ਰੀਪਾ ਬੋਲੇ ਜੋਗ ਜੁਗਤ ਬਿਧ ਸਾਈ। ਕਹਿੰਦੇ ਇਹੀ ਆ ਸਾਨੂੰ ਤਾਂ ਜੋਗ ਦੀ ਵਿਧੀ, ਇਹ ਤੀਰਥਾਂ ਤੇ ਇਸ਼ਨਾਨ ਕਰਦੇ ਆ ਤੇ ਤੀਰਥਾਂ ਤੇ ਰਹਿੰਦੇ ਆ। ਹਾਟੀ ਬਾਟੀ ਨੀਂਦ ਨਾ ਆਵੇ ਪਰ ਘਰ ਚਿਤਰਾ ਡਲਾਈ। ਕਹਿੰਦੇ ਸਾਨੂੰ ਨੀਂਦ ਵੀ ਨਹੀਂ ਆਉਂਦੀ, ਦੁਨੀਆ ਦੇ ਧੰਦਿਆਂ 'ਚ ਅਸੀਂ ਪੈਂਦੇ ਹੀ ਨਹੀਂ ਹੈਗੇ ਤੇ ਅਸੀਂ ਆਪਣੇ ਆਪ ਨੂੰ ਡੋਲਣ ਨਹੀਂ ਦਿੰਦੇ। ਬਿਨ ਨਾਵੇਂ ਮਨ ਟੇਕ ਨਾ ਟਿੱਕੀ, ਨਾਨਕ ਭੁੱਖ ਨਾ ਜਾਈ। ਕਹਿੰਦੇ ਨਾਮ ਤੋਂ ਬਿਨਾਂ ਕਹਿੰਦੇ ਮਨ ਨਹੀਂ ਟਿਕ ਸਕਦਾ ਤੇ ਨਾ ਹੀ ਤ੍ਰਿਸ਼ਨਾ ਜਾ ਸਕਦੀ ਆ। ਹਾਟ ਪੱਟਣ ਘਰ ਗੁਰੂ ਦਿਖਾਇਆ, ਸਹਿਜੇ ਸੱਚ ਵਪਾਰੋ। ਕਹਿੰਦੇ ਖੰਡਤ ਨਿੰਦਰਾ ਅਲਪ ਆਹਾਰੰ, ਨਾਨਕ ਤਤ ਵਿਚਾਰੋ। ਹੁਣ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਖੰਡਤ, ਉਹੀ ਜਿਹੜੀ ਮੈਂ ਸ਼ੁਰੂ 'ਚ ਗੱਲ ਕੀਤੀ ਸੀ, ਨਿੰਦਰਾ ਅਲਪ ਆਹਾਰੰ, ਉਹਦੀ ਕਹਿੰਦੇ ਨੀਂਦ ਵੀ ਘੱਟ ਹੁੰਦੀ ਆ ਤੇ ਖੁਰਾਕ ਵੀ ਘੱਟ ਹੁੰਦੀ ਆ। ਉਹ ਮਤਲਬ ਕਿ ਉਹ ਚਸਕਿਆਂ 'ਚ ਨਹੀਂ ਪੈਂਦਾ, ਉਹਨੂੰ ਇਹ ਨਹੀਂ ਹੁੰਦਾ ਮੈਂ ਆਹ ਵੀ ਖਾ ਲਵਾਂ ਉਹ ਵੀ ਖਾ ਲਵਾਂ। ਦਰਸ਼ਨ ਭੇਖ ਕਰੋ ਜੋਗਿੰਦਰਾ, ਮੁੰਦਰਾ ਜੋਗੀ ਝੋਲੀ ਖਿੰਥਾ। ਕਹਿੰਦੇ ਆ ਜਿਹੜੇ ਛੇ ਭੇਖਾਂ ਦੇ ਹੁੰਦੇ ਆ ਨਾ, ਆ ਜਿਹੜੀਆਂ ਇਹ ਜੋਗੀਆਂ ਦੇ ਭੇਖ ਆ, ਕਈ ਬਣਾਏ ਹੋਏ ਆ। ਦਰਸ਼ਨ ਭੇਖ ਕਰੋ ਜੋਗਿੰਦਰਾ, ਮੁੰਦਰਾ ਝੋਲੀ ਖਿੰਥਾ, ਬਾਹਰ ਅੰਤਰ ਏਕ ਸਰੇਵੋ ਖੱਟ ਦਰਸ਼ਨ ਇੱਕ ਪੰਥਾ। ਇਨ ਬਿਧ ਮਨ ਸਮਝਾਈਏ ਪੁਰਖਾ, ਬੌੜ ਚੋਟ ਨਾ ਖਾਈਏ। ਨਾਨਕ ਬੋਲੇ ਗੁਰਮੁਖ ਬੂਝੇ, ਜੋਗ ਜੁਗਤ ਇਹ ਮੈਂ ਪਾਈਏ। ਕਹਿੰਦੇ ਇੱਦਾਂ ਤੂੰ ਪਾ ਸਕਦਾ ਆ ਜੇ ਤੈਨੂੰ ਸਮਝ ਆ ਗਈ। ਆਪਾਂ ਜਦੋਂ ਸਿੱਧ ਗੋਸ਼ਟ ਕਰਾਂਗੇ ਉਦੋਂ ਇਹਦੀ ਡਿਟੇਲ 'ਚ ਕਰਾਂਗੇ, ਕਿਉਂਕਿ ਹੁਣ ਆਪਣਾ ਨਹੀਂ ਤਾਂ ਸਮਾਂ ਬਹੁਤ ਵੇਸਟ ਹੋ ਜਾਣਾ ਜੇ ਸਾਰੇ ਇੱਧਰਲੇ ਪਾਸੇ ਨੂੰ ਹੋ ਗਏ। ਹਾਲੇ ਆਪਣਾ ਪੌੜੀ ਰਹਿੰਦੀ ਆ ਤੇ ਆਪਾਂ ਕਰੰਟ ਮੁੱਦੇ ਵੀ ਵਿਚਾਰਨੇ ਆ। ਕੋਸ਼ਿਸ਼ ਹੁੰਦੀ ਕਿ 8:45 ਤੱਕ ਆਸਾ ਕੀ ਵਾਰ ਦੀ ਇੱਕ ਪੌੜੀ ਨਿਬੇੜਤੀ ਜਾਵੇ। ਸੋ ਆਪਾਂ ਛੱਡਿਆ ਸੀ ਜਿਨ ਕਰਤੇ ਕਰਣਾ ਕੀਆ ਲਿਖਿਆ ਆਵਣ ਜਾਣ, ਨਾਨਕ ਮੱਤੀ ਮਿੱਥਿਆ ਕਰਮ ਸੱਚਾ ਨਿਸ਼ਾਨ। ਸੋ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਜਾ ਕੇ ਜੋਗੀਆਂ ਨੂੰ ਫੜ ਕੇ ਉਹਨਾਂ ਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਜਾ ਕੇ ਪੰਡਤ ਨੂੰ ਫੜ ਕੇ ਉਹਨੂੰ ਗੱਲ ਸਮਝਾਈ ਆ, ਜਾ ਕੇ ਮੁੱਲਾ ਨੂੰ ਫੜ ਕੇ ਮੱਕੇ ਤੱਕ ਜਾ ਕੇ, ਜਗਨਪੁਰੀ ਤੱਕ ਜਾ ਕੇ ਜੋ ਉੱਥੇ ਚੱਲ ਰਿਹਾ ਸੀ ਉਹਨਾਂ ਨੂੰ ਸਿੱਧਾ ਕਿਹਾ ਆ। ਤੇ ਅਸੀਂ ਤਾਂ ਇੱਥੇ ਟੀਵੀ 'ਤੇ ਬਹਿ ਕਰਦੇ ਹਾਂ ਗੱਲ, ਕਈ ਗਲ ਪੈ ਜਾਂਦੇ ਆ। ਉਹ ਤਾਂ ਜਾ ਕੇ ਫੜ ਕੇ ਹਿਸਾਬ ਲਾਓ ਵੀ ਕਿੰਨੇ ਲੋਕ ਹੋਊਗੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਦਾ ਉਦੋਂ ਵਿਰੋਧ ਕਰਨ ਵਾਲੇ, ਕਿਹੋ ਜਿਹਾ ਸੂਰਮਾ ਹੋਊਗਾ ਉਹ। ਔਰ ਸਿੱਧੀਆਂ ਧੱਜੀਆਂ ਉਡਾਈਆਂ। ਪੌੜੀ ਹੁਣ ਸੱਚ ਨੂੰ ਇੱਥੇ ਸਮਝ ਲਿਓ। ਸੱਚਾ ਸਾਹਿਬ ਏਕ ਤੂੰ, ਜਿਨੀ ਸੱਚੋ ਸੱਚ ਵਰਤਾਇਆ, ਦੂਜਾ ਕੋਈ ਹੈ ਹੀ ਨਹੀਂ। ਸਾਹਿਬ ਇੱਕੋ ਹੀ ਆ ਸੱਚਾ। ਸੱਚਾ ਸਾਹਿਬ ਇੱਕ ਤੂੰ, ਜਿਨੀ ਸੱਚੋ ਸੱਚ ਵਰਤਾਇਆ, ਜਿਹਨੇ ਆਪਣੀ ਖੇਡ ਆ ਸਾਰੇ ਪਾਸੇ ਰਚੀ ਹੋਈ ਆ। ਜਿਸ ਤੂੰ ਦੇ ਤਿਸ ਮਿਲੇ ਸੱਚ, ਤਾਂ ਤਿਨੀ ਸੱਚ ਕਮਾਇਆ। ਹੁਣ ਆਹ ਗੱਲ ਸਮਝਣ ਵਾਲੀ ਆ, ਜਿਸ ਤੂੰ ਦੇ ਕਿਹਨੂੰ ਦਿੰਦਾ ਉਹ?
ਤਿਸ ਮਿਲੇ ਸੱਚ।
ਪਿਕ ਐਂਡ ਚੂਜ਼ ਕਰਦਾ। ਜਿਸ ਤੂੰ ਦੇ ਤਿਸ ਮਿਲੇ ਸੱਚ, ਉਹਨੂੰ ਹੀ ਮਿਲਣਾ ਸੱਚ ਜਿਹਨੂੰ ਉਹ ਦਊਗਾ। ਉਹ ਕਿੱਥੇ ਆ? ਗੁਰਦੁਆਰੇ 'ਚ ਆ
ਅੰਦਰ, ਸਾਡੇ ਅੰਦਰ।
ਜਾਂ ਉਹ ਕਿਤੇ ਸਤਵੇਂ ਅਸਮਾਨ ਤੇ ਆ ਜਾਂ ਕਿਤੇ ਹੋਰ ਬੈਠਾ? ਉਹ ਇੱਥੇ ਆ। ਜਿਸ ਤੂੰ ਦੇ, ਜਿਹੜਾ ਗਿਆਨ ਨਾਲ ਜੁੜ ਗਿਆ ਉਹਨੂੰ ਅੰਦਰ ਬੈਠਾ ਰੱਬ ਦਊਗਾ। ਤਿਸ ਮਿਲੇ ਸੱਚ, ਤੇ ਫਿਰ ਉਹਨੂੰ ਸੱਚ ਮਿਲ ਜੂਗਾ। ਤਾਂ ਤੇ ਨਹੀਂ ਸੱਚ ਕਮਾਇਆ। ਜਿੰਨਾ ਚਿਰ ਉਹ ਤੈਨੂੰ ਦਿੰਦਾ ਨਹੀਂ, ਤੂੰ ਲੈਂਦਾ ਨਹੀਂ, ਓਨਾ ਚਿਰ ਤੂੰ ਸੱਚ ਨੂੰ ਕਮਾ ਨਹੀਂ ਸਕਦਾ। ਸੱਚ ਵੀ ਕਮਾਉਣ ਵਾਲੀ ਚੀਜ਼ ਆ। ਸੱਚ ਵੀ ਕੋਈ ਇਹ ਨਹੀਂ ਮੈਂ ਸੱਚ ਬੋਲਦਾ ਨਹੀਂ, ਮੈਂ ਤਾਂ ਝੂਠ ਨਹੀਂ ਬੋਲਦਾ। ਆ ਜਿਹੜੇ ਵਿਦਵਾਨ ਬਾਰੇ ਬਾਅਦ ਚ ਗੱਲ ਕਰਨੀ ਹੈ ਨਾ, ਉਹ ਵੀ ਕਹਿੰਦਾ ਵੀ ਮੈਂ ਤਾਂ ਰੱਬ ਨਾਲ ਜੁੜਿਆ ਹੋਇਆ ਬੰਦਾ, ਮੈਂ ਤਾਂ ਸੱਚ ਹੀ ਬੋਲਦਾ। ਤੇ ਉਹਦੇ ਝੂਠ ਤੁਹਾਡੇ ਸਾਹਮਣੇ ਰੱਖ ਦਾਂਗੇ ਅੱਜ ਵੀ ਇੱਕ ਨਹੀਂ ਕਿੰਨੇ ਝੂਠ ਆ ਤੁਹਾਡੇ ਸਾਹਮਣੇ ਵਿਦ ਪ੍ਰੂਫ ਰੱਖਾਂਗੇ ਵੀ ਇਹਨਾਂ ਨੂੰ ਅਸੀਂ ਵਿਦਵਾਨ ਬਣਾਇਆ ਹੋਇਆ ਕੌਮ ਦੇ, ਤੇ ਕਿੱਡਾ ਝੂਠ ਬੋਲਦੇ ਆ। ਸੱਚ ਕਮਾਉਣ ਵਾਲੀ ਗੱਲ ਤਾਂ ਬਹੁਤ ਦੂਰ ਦੀ ਆ। ਪਤਾ ਸਾਰਿਆ, ਇਹ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ, ਇਹ ਬੇਈਮਾਨ ਲੋਕ ਆ।